ਇੱਕ ਜੋਗਿੰਦਰ ਨਾਂ ਦੇ ਪਰਸਨ ਨੂੰ ਸਾਨੂੰ ਇੱਕ ਕੰਪਲੇਂਟ ਦਿੱਤੀ, ਜਿਹਦੇ ਵਿੱਚ ਉਹਨੇ ਦੱਸਿਆ ਕਿ ਇੱਕ ਵਿਕਰਮਜੀਤ ਤੇ ਉਹਦੇ ਨਾਲ ਦੇ ਸਾਥੀ ਪਰਵਿੰਦਰ ਸਿੰਘ, ਸਤਿੰਦਰ ਸਿੰਘ, ਸਤਵਿੰਦਰ ਸਿੰਘ, ਜਸਪ੍ਰੀਤ ਸਿੰਘ ਤੇ ਅਵਤਾਰ ਸਿੰਘ, ਆ ਕੁਝ ਪਰਸਨ ਹੈ ਜਿਨ੍ਹਾਂ ਨੇ ਇੱਕ ਜਨਰੇਸ਼ਨ ਆਫ ਫਾਰਮਿੰਗ ਕਰਕੇ ਕੋਈ ਕੰਪਨੀ ਬਣਾਈ ਹੋਈ ਹੈ, ਜਿਹਦੇ ਵਿੱਚ ਇਹਨਾਂ ਨੇ ਇਹ ਜੋਗਿੰਦਰ ਨੂੰ ਇੱਕ ਬਹੁਤ ਵੱਡਾ ਇੱਕ ਇਨਵੈਸਟਮੈਂਟ ਦਾ ਰਿਟਰਨ ਦੱਸ ਕੇ ਕਿ 8% ਮੰਥਲੀ ਰਿਟਰਨ ਤੁਹਾਨੂੰ ਆਏਗੀ, ਇੱਦਾਂ ਦਾ ਇੱਕ ਅੱਗੇ ਸੁਪਨਾ ਦਿਖਾ ਕੇ ਇਨਵੈਸਟ ਕਰਾਇਆ। ਤੇ ਉਹ ਜੋ ਦਰਖਾਸਤ ਕਰਤਾ ਜੋਗਿੰਦਰ ਕੁਮਾਰ ਤੇ ਉਹਨੇ ਆਪਣੇ ਜੀਜੇ ਦੇ ਨਾਲ ਮਿਲ ਕੇ ਟੋਟਲ 25 ਲੱਖ 7 ਹਜ਼ਾਰ ਦੀ ਰਾਸ਼ੀ ਇਹਨਾਂ ਦੀ ਕੰਪਨੀ ਦੇ ਵਿੱਚ ਜਮ੍ਹਾਂ ਕਰਾਈ, ਤੇ ਜਿਹਦੇ ਵਿੱਚੋਂ ਸਿਰਫ 3 ਲੱਖ ਰੁਪਏ ਇਹਨੂੰ ਵਾਪਸ ਆਏ। ਜਦੋਂ ਇਹਨੇ ਵਾਪਸ ਇਹਨਾਂ ਨੂੰ ਔਰ ਮੰਗਿਆ ਤੇ ਇਹਨੂੰ ਫਿਰ ਥੋੜ੍ਹਾ ਜਿਹਾ ਇਹਨਾਂ ਦੇ ਉੱਪਰ ਸ਼ੱਕ ਹੋਇਆ ਤੇ ਇਹਨੇ ਜਦੋਂ ਪਤਾ ਕੀਤਾ ਤੇ ਫਿਰ ਇਹਨੂੰ ਲੱਗਿਆ ਕਿ ਸ਼ਾਇਦ ਇਹਦੇ ਨਾਲ ਫਰਾਡ ਹੋ ਗਿਆ ਤੇ ਇਹਨੇ ਪੁਲਿਸ ਨੂੰ ਫਿਰ ਕੰਪਲੇਂਟ ਦਿੱਤੀ। ਪੁਲਿਸ ਨੇ ਜਦੋਂ ਮੁੱਢਲੀ ਤਫਤੀਸ਼ ਇਸ ਕੰਪਲੇਂਟ ਦੀ ਕੀਤੀ ਤੇ ਪਤਾ ਲੱਗਿਆ ਕਿ ਜੋ ਵਿਕਰਮਜੀਤ ਤੇ ਇਹਦੇ ਸਾਥੀ ਜਸਪ੍ਰੀਤ ਸਿੰਘ, ਪਰਵਿੰਦਰ ਸਿੰਘ, ਸਤਵਿੰਦਰ ਸਿੰਘ ਤੇ ਇਹਨਾਂ ਦੇ ਨਾਲ ਇੱਕ ਔਰ ਇਹਨਾਂ ਦਾ ਸਾਥੀ ਅਵਤਾਰ ਤੇ ਅਕਾਊਂਟੈਂਟ ਜਤਿੰਦਰ ਸਿੰਘ, ਅਮਿਤ ਖੁੱਲਰ ਤੇ ਹਰਪ੍ਰੀਤ ਸਿੰਘ, ਇਹਨਾਂ ਨੇ ਮਿਲ ਕੇ ਕੁੱਲ ਅੱਠ ਇੱਦਾਂ ਦੀ ਕੰਪਨੀਆਂ ਜੋ ਹੁਣ ਤੱਕ ਪੁਲਿਸ ਦੀ ਤਫਤੀਸ਼ ਦੇ ਵਿੱਚ ਆਈ ਹੈ, ਇਹ ਇੱਦਾਂ ਦੀ ਅੱਠ ਕੰਪਨੀਆਂ ਜਿਨ੍ਹਾਂ ਦੇ ਹੁਣ ਤੱਕ ਸਾਨੂੰ 21 ਅਕਾਊਂਟ ਮਿਲ ਚੁੱਕੇ ਹੈ, ਜਿਨ੍ਹਾਂ ਦੇ ਵਿੱਚ ਟੋਟਲ ਹੁਣ ਤੱਕ 122 ਕਰੋੜ ਦੀ 1 ਜਨਵਰੀ ਤੋਂ ਲੈ ਕੇ ਹੁਣ ਤੱਕ ਟ੍ਰਾਂਜੈਕਸ਼ਨਸ ਵਗੈਰਾ ਹੋਈਆਂ ਨੇ। ਤੇ ਬਹੁਤ ਸਾਰੇ ਇੱਦਾਂ ਦੇ ਪਰਸਨ ਹੈ ਜਿਨ੍ਹਾਂ ਤੋਂ ਇਹਨਾਂ ਨੇ ਬਹੁਤ ਵੱਡਾ ਰਿਟਰਨ ਪ੍ਰੋਮਿਸ ਕਰਕੇ ਇਨਵੈਸਟਮੈਂਟਸ ਵਗੈਰਾ ਕਰਾਈਆਂ ਗਈਆਂ ਸੀਗੀਆਂ। ਤੇ ਪੁਲਿਸ ਨੇ ਫਿਰ ਇਹਦੇ ਵਿੱਚ, ਕਿਉਂਕਿ ਮਾਮਲਾ ਬਹੁਤ ਜ਼ਿਆਦਾ ਵੱਡਾ ਤੇ ਸੰਗੀਨ ਹੈਗਾ, ਤੇ ਇਹਦੇ ਵਿੱਚ ਕੰਪਲੇਂਟ ਦੇ ਬੇਸਿਸ ਤੇ ਇੱਕ FIR ਦਰਜ ਕੀਤੀ, 247 ਨੰਬਰ FIR, ਜੋ ਇੱਕ ਚੀਟਿੰਗ ਤੇ ਫੋਰਜਰੀ ਐਂਡ ਫੋਰਜਡ ਡਾਕੂਮੈਂਟਸ ਬਣਾਉਣੇ ਤੇ ਉਹਦੀ ਵਰਤੋਂ ਕਰਨ ਦਾ ਜੋ ਜੁਰਮ ਬਣਦਾ, ਉਹ ਧਾਰਾਵਾਂ ਦੇ ਅੰਡਰ ਕੇਸ ਦਰਜ ਕੀਤਾ ਤੇ ਤਫਤੀਸ਼ ਸ਼ੁਰੂ ਕੀਤੀ। ਤੇ ਜੋ ਚਾਰ ਪਰਸਨ ਹੈ, ਅਵਤਾਰ, ਬਿਕਰਮਜੀਤ, ਇੱਕ ਜਸਪ੍ਰੀਤ ਤੇ ਇੱਕ ਪਰਵਿੰਦਰ, ਇਹਨਾਂ ਨੂੰ ਅਰੈਸਟ ਕਰ ਲਿਆ ਗਿਆ ਤੇ ਇਹਨਾਂ ਦੇ ਬਾਕੀ ਸਾਥੀ ਫਰਾਰ ਹੋ ਗਏ। ਤੇ ਇਹਨਾਂ ਦੀ ਜਦੋਂ ਇਹਨਾਂ ਦੀ ਪੁੱਛਗਿੱਛ ਕੀਤੀ ਅਕਿਊਜ਼ਡ ਦੀ, ਤਾਂ ਪਤਾ ਲੱਗਿਆ ਕਿ ਆ ਇੱਕ ਪੌਂਜ਼ੀ ਸਕੀਮ, ਜੋ ਇਨਵੈਸਟਮੈਂਟ ਵਾਲੀ ਪੌਂਜ਼ੀ ਸਕੀਮਸ ਹੁੰਦੀ ਹੈ, ਉਹ ਬੇਸਿਸ ਦੀ ਇੱਕ ਕੰਪਨੀਆਂ ਸੀਗੀਆਂ। ਤੇ ਆ ਕੀ ਕਰਦੇ ਸੀਗੇ ਕਿ ਲੋਕਾਂ ਨੂੰ ਇੱਕ ਵਰਮੀ ਕੰਪੋਸਟ ਦਾ ਨਾਮ ਲੈ ਕੇ, ਆਰਗੈਨਿਕ ਫਾਰਮਿੰਗ ਦੀ ਟ੍ਰੇਨਿੰਗ ਵਗੈਰਾ ਦਾ ਨਾਮ ਲੈ ਕੇ ਔਰ ਇਦਾਂ ਦੀ ਹੋਰ ਵੀ ਆਰਗੈਨਿਕ ਫਾਰਮਿੰਗ ਦੇ ਨਾਲ ਰਿਲੇਟਡ ਅਲੱਗ-ਅਲੱਗ ਪ੍ਰਕਿਰਿਆ ਦੀ ਟ੍ਰੇਨਿੰਗਸ ਵਗੈਰਾ ਦਿਖਾ ਕੇ ਉਹਨਾਂ ਨੂੰ ਕਹਿੰਦੇ ਸੀਗੇ ਕਿ ਜਾਂ ਤਾਂ ਤੁਸੀਂ ਆਪਣੇ ਕੋਲ ਇਦਾਂ ਦਾ ਕੋਈ ਪਲਾਂਟ ਲਾ ਸਕਦੇ ਹੋ ਔਰ ਅਗਰ ਤੁਸੀਂ ਆਪਣੇ ਕੋਲ ਇਦਾਂ ਦਾ ਪਲਾਂਟ ਨਹੀਂ ਲਾਣਾ ਚਾਹੁੰਦੇ ਹੋ, ਸਾਨੂੰ ਸਾਡੀ ਕੰਪਨੀ ਦੇ ਵਿੱਚ ਇਨਵੈਸਟ ਕਰ ਦਿਓ, ਅਸੀਂ ਤੁਹਾਨੂੰ 8% ਮੰਥਲੀ ਰਿਟਰਨ ਦੇਣਗੇ। 8% ਮੰਥਲੀ ਰਿਟਰਨ ਜੋ ਕਿ ਬਿਲਕੁਲ ਹੀ ਆਲਮੋਸਟ ਇੰਪੋਸੀਬਲ ਹੈ, ਸਾਲ ਦਾ 152% ਰਿਟਰਨ ਜਿਸ ਚੀਜ਼ ਦਾ ਆਂਦਾ ਹੈਗਾ। ਇਦਾਂ ਦਾ ਇਹਨਾਂ ਨੇ ਲੋਕਾਂ ਨੂੰ ਸੁਪਨਾ ਦਿਖਾਇਆ। ਇਹਦੇ ਨਾਲ ਨਾਲ ਲੋਕਾਂ ਨੂੰ ਆ ਵੀ ਦੱਸਿਆ ਕਿ ਤੁਸੀਂ ਅਗਰ ਸਾਡੀ ਕੰਪਨੀ ਦੇ ਵਿੱਚ ਇਨਵੈਸਟ ਕਰਦੇ ਹੋ, ਕਿਉਂਕਿ ਐਗਰੀਕਲਚਰ ਇਨਕਮ ਦੇ ਵਿੱਚ ਆ ਜਾਂਦੇ ਹੋ ਤੇ ਤੁਹਾਨੂੰ ਟੈਕਸ ਬੈਨੀਫਿਟਸ ਮਿਲਣਗੇ। ਇਸ ਕਰਕੇ ਇਹਨਾਂ ਨੇ ਬਹੁਤ ਸਾਰੇ ਲੋਕਾਂ ਨੂੰ, ਜੋ ਹੁਣ ਤੱਕ ਸਾਨੂੰ ਲੱਗਦਾ ਹੈਗਾ ਕਿ ਮਿਨੀਮਮ 150 200 ਬੰਦੇ ਹੁਣ ਤੱਕ ਇਹਨਾਂ ਦੇ ਟ੍ਰਾਂਜੈਕਸ਼ਨਸ ਤੋਂ ਲੱਗਦੇ ਆ, ਉਹਨਾਂ ਦੇ ਨਾਲ ਠੱਗੀ ਮਾਰੀ ਹੈ। ਤੇ ਔਰ ਵੀ ਫਿਰ ਜਦੋਂ ਅਸੀਂ ਤਫਤੀਸ਼ ਸ਼ੁਰੂ ਕੀਤੀ ਤੇ ਹੋਰ ਵੀ ਕੰਪਲੇਨੈਂਟ ਸਾਡੇ ਸਾਹਮਣੇ ਆਏ। ਪੰਜ ਛੇ ਇਦਾਂ ਦੇ ਕੰਪਲੇਂਟਸ ਔਰ ਹੈ ਜਿਨ੍ਹਾਂ ਦੇ ਉੱਪਰ ਪੁਲਿਸ ਤਫਤੀਸ਼ ਕਰ ਰਹੀ ਹੈ। ਇੱਕ ਕੰਪਲੇਂਟ ਦੇ ਉੱਪਰ ਫਿਰ 247 ਤੋਂ ਬਾਅਦ ਇੱਕ 248 ਨੰਬਰ FIR ਵੀ ਦਰਜ ਕੀਤੀ ਹੈ। ਟੋਟਲ ਹੁਣ ਤੱਕ ਇਹਦੇ ਅੰਦਰ 122 ਕਰੋੜ ਫੈਕਟਰ ਇਨ ਹੋ ਚੁੱਕਾ ਹੈ ਟ੍ਰਾਂਜੈਕਸ਼ਨ। ਪੁਲਿਸ ਨੇ 21 ਅਕਾਊਂਟ ਦੇ ਵਿੱਚੋਂ 11 ਨੂੰ ਫ੍ਰੀਜ਼ ਕਰਾਤਾ ਹੈ। ਜੋ ਫ੍ਰੀਜ਼ ਕਰਾਏ ਉਹਨਾਂ ਦੇ ਵਿੱਚ ਰਾਸ਼ੀ ਤਕਰੀਬਨ 70 ਲੱਖ ਦੀ ਹੈਗੀ। 70 ਲੱਖ ਨੂੰ ਅਸੀਂ ਫ੍ਰੀਜ਼ ਕਰਾਤਾ ਹੈ। ਅੱਗੇ ਵੀ ਅਸੀਂ ਬੈਂਕ ਅਕਾਊਂਟਸ ਦੇ ਜੋ ਬੈਂਕਸ ਹੈ ਉਹਨਾਂ ਨੂੰ ਫ੍ਰੀਜ਼ ਕਰਾਉਣ ਦੇ ਲਈ ਅਸੀਂ ਲੈਟਰਸ ਵਗੈਰਾ ਲਿਖ ਚੁੱਕੇ। ਇਹਦੇ ਨਾਲ ਨਾਲ ਹੋਰ ਵੀ ਲੋਕਾਂ ਨੂੰ ਅਸੀਂ ਸਾਡੇ ਜੋ ਇਹ ਕੇਸ ਦਰਜ ਕੀਤਾ ਇਹਦੇ ਮਤਲਬ ਇਹਦੇ ਦੱਸਣ ਤੋਂ ਬਾਅਦ I think ਸਾਨੂੰ ਲੱਗਦਾ ਕਿ ਹੋਰ ਵੀ ਲੋਕੀ ਜਿਨ੍ਹਾਂ ਦੇ ਨਾਲ ਠੱਗੀ ਵੱਜੀ ਹੋਏਗੀ ਉਹ ਆ ਸਕਦੇ। ਤੇ ਮੀਡੀਆ ਦੇ ਰਾਹੀਂ ਮੈਂ ਉਹਨਾਂ ਨੂੰ ਵੀ ਦੱਸਣਾ ਚਾਹੁੰਦੀ ਹਾਂ ਕਿ ਇਦਾਂ ਦੀ ਕੋਈ ਕੰਪਨੀ ਦੇ ਵਿੱਚ ਅਗਰ ਤੁਸੀਂ ਇਨਵੈਸਟਮੈਂਟ ਕੀਤੀਆਂ ਨੇ ਤੇ ਤੁਸੀਂ ਵੀ ਸਾਨੂੰ ਆ ਕੇ ਉਸ ਚੀਜ਼ ਦੇ ਬਾਰੇ ਦੱਸ ਸਕਦੇ ਹੋ, ਅਸੀਂ ਉਹਦੇ ਉੱਪਰ ਐਕਸ਼ਨ ਕਰਾਂਗੇ।
ਮੈਡਮ, ਪ੍ਰੋਫਿਟੇਬਿਲਟੀ ਵੀ ਸਾਹਮਣੇ ਆਈ ਹੈ, ਕਿਸੇ ਬੰਦੇ ਨੂੰ ਪ੍ਰੋਫਿਟ ਵੀ ਹੋਇਆ ਇਸ ਚੀਜ਼ ਤੋਂ?
ਜੀ ਦੇਖੀਏ, ਇਦਾਂ ਦੀ ਮੈਂ ਪੌਂਜ਼ੀ ਸਕੀਮ ਦਾ ਤੁਹਾਨੂੰ ਸਮਝਾ ਦਿੰਦੀ। ਹੁੰਦਾ ਕੀ ਹੈਗਾ ਕਿ ਇੱਕ ਪਰਸਨ ਜਦੋਂ ਇਨਵੈਸਟ ਕਰਦਾ ਹੈਗਾ ਤੇ ਉਦੋਂ ਬਾਅਦ ਉਹਨੂੰ ਟਾਰਗੇਟ ਦਿੱਤਾ ਜਾਂਦਾ ਹੈ ਕਿ ਤੁਸੀਂ ਹੁਣ ਔਰ ਜਿੰਨੇ ਬੰਦੇ ਲੈ ਕੇ ਆਓਗੇ, ਤੁਹਾਨੂੰ ਇੱਕ ਤਾਂ ਆਪਣਾ ਰਿਟਰਨ ਮਿਲ ਜਾਏਗਾ 8% ਦਾ ਜੋ ਇਹਨਾਂ ਨੇ ਕਿਹਾ, ਉਦੋਂ ਬਾਅਦ ਇਹ ਕਮਿਸ਼ਨ ਦਿੰਦੇ ਹੈ। ਹਰ ਐਡਿਡ ਪਰਸਨ ਦਾ ਆਧਾ ਪਰਸੈਂਟ ਜੋ ਉਹਦਾ ਪ੍ਰੋਫਿਟ ਹੋਏਗਾ, ਉਹਦਾ ਕਮਿਸ਼ਨ ਮਿਲਦਾ ਹੈਗਾ। ਤੇ ਇਦਾਂ ਕਰਦੇ ਹੋਏ ਜਦੋਂ ਤੱਕ ਨਵੇਂ ਮੈਂਬਰਸ ਐਡ ਹੁੰਦੇ ਰਹਿਣਗੇ, ਤਬ ਤੱਕ ਉਹ ਰਿਟਰਨ ਆਂਦਾ ਰਹੇਗਾ। ਜਿਸ ਦਿਨ ਨਵੇਂ ਬੰਦੇ ਆਣੇ ਬੰਦ ਹੋਏ, ਉਸ ਟਾਈਮ ਹੀ ਰਿਟਰਨ ਆਣਾ ਬੰਦ ਹੋ ਜਾਂਦਾ ਹੈ। ਔਰ ਇਹ ਜੋ ਫਰਾਡਸਟਰਸ ਹੁੰਦੇ, ਆਪਣੀ ਇੱਕ ਮੋਟੀ ਰਕਮ ਇਕੱਠੀ ਕਰਕੇ ਇਹ ਭੱਜ ਭੁੱਜ ਜਾਂਦੇ। ਤੇ ਹੁਣ ਜੋ ਪੁਲਿਸ ਨੂੰ ਇਹਨਾਂ ਦੀ ਮੁੱਢਲੀ ਤਫਤੀਸ਼ ਤੋਂ ਪਤਾ ਲੱਗਿਆ ਕਿ ਇਸ ਪਰਸਨ ਨੇ ਵੀ, ਕਿਉਂਕਿ ਜਿੰਨਾ ਮੈਂ ਤੁਹਾਨੂੰ ਦੱਸ ਰਿਹਾ, 1 ਜਨਵਰੀ ਤੋਂ ਲੈ ਕੇ ਹੁਣ ਤੱਕ 7-8 ਮਹੀਨੇ, 8 ਮਹੀਨੇ ਦੇ ਅੰਦਰ ਅੰਦਰ ਇਹਨੇ 122 ਕਰੋੜ ਦੀ ਟ੍ਰਾਂਜੈਕਸ਼ਨਸ ਕੀਤੀਆਂ ਨੇ। ਅੱਜ ਉਹ ਅਕਾਊਂਟ ਸਾਡੇ ਕੋਲ ਆਏ ਹੈ ਤੇ ਮੋਟੀ ਰਕਮ ਜਾਰੀ ਹੋ ਸਕਦੀ ਹੈ।
ਕੋਈ
ਤਾਂ ਮੋਟੀ ਰਕਮ ਇਹਨਾਂ ਦੇ ਕੋਲ ਹੋ ਸਕਦਾ ਇਹਨਾਂ ਨੇ ਕਿਤੇ ਪਾਰਕ ਕੀਤੀ ਹੋਏ ਤੇ ਉਹ ਵੀ ਪੁਲਿਸ ਤਫਤੀਸ਼ ਕਰ ਰਹੀ ਹੈ ਤਾਂ ਕਿ ਲੋਕਾਂ ਦਾ ਜੋ ਪੈਸਾ ਲੋਕਾਂ ਤੱਕ ਵਾਪਸ ਅਸੀਂ ਲੀਗਲ ਤਰੀਕੇ ਨਾਲ ਪਹੁੰਚਾ ਪਾਈਏ। 70 ਲੱਖ ਇਹਨਾਂ ਤੋਂ ਇਹਨਾਂ ਦੇ ਅਕਾਊਂਟਸ ਦੇ ਵਿੱਚ ਰਿਕਵਰ ਕੀਤਾ ਹੈ। ਜੋ ਇਹ ਇਨਵੈਸਟਮੈਂਟ ਕਰਾਉਂਦੇ ਸੀਗੇ, ਉਹ ਸਾਰਾ ਕਾ ਸਾਰਾ ਵਾਈਟ ਦਾ ਕਰਾਉਂਦੇ, ਬੈਂਕ ਟੂ ਬੈਂਕ ਟ੍ਰਾਂਸਫਰਸ ਹੁੰਦੀਆਂ ਨੇ। ਇਹ ਬਕਾਇਦਾ ਉਹਨਾਂ ਨੂੰ ਦੱਸਦੇ ਕਿ ਤੁਹਾਨੂੰ ਟੈਕਸ ਬੈਨੀਫਿਟਸ ਵੀ ਹੋਣਗੇ, ਤਾਂ ਲੋਕੀ ਇਹਨਾਂ ਦੇ ਕੋਲ ਆਪਣੀ ਬੈਂਕ ਤੋਂ ਹੀ ਟ੍ਰਾਂਸਫਰ ਕਰ ਰਹੇ ਨੇ। ਸਾਰਾ ਕੁਝ ਬੈਂਕ ਦੇ ਵਿੱਚ ਹੈ, ਲੇਕਿਨ ਅੱਗੇ ਇਹਨਾਂ ਨੇ ਉਹ ਜੋ ਬੈਂਕ ਦੀ ਰਾਸ਼ੀ ਹੈ ਉਹਨੂੰ ਕੱਢ ਕੇ ਕਿੱਥੇ ਪਾਰਕ ਕੀਤਾ, ਉਹ ਤਫਤੀਸ਼ ਦਾ ਪਾਰਟ ਹੈਗਾ। ਕੁਝ ਸਾਥੀ ਇਹਨਾਂ ਦੇ ਭੱਜ ਵੀ ਗਏ, ਉਹਨਾਂ ਦੇ ਕੋਲੋਂ ਵੀ ਸਾਨੂੰ ਅੰਦੇਸ਼ਾ ਹੈਗਾ ਕਿ ਇਹਨਾਂ ਦੇ ਕੋਲੋਂ ਵੀ ਰਿਕਵਰੀਆਂ ਹੋ ਸਕਦੀਆਂ।
ਮੈਡਮ, ਕਿਹੜੀ ਬੈਂਕ ਸਭ ਤੋਂ ਜ਼ਿਆਦਾ ਯੂਜ਼ ਕੀਤੀ ਹੈ ਇਹਨਾਂ ਨੇ?
ਇਹਨਾਂ ਨੇ ਐਕਸਿਸ ਬੈਂਕ ਦੇ ਵਿੱਚ ਕਾਫੀ ਅਕਾਊਂਟਸ ਨੇ, ਕੁਝ ਅਕਾਊਂਟਸ ਫੈਡਰਲ ਬੈਂਕ ਦੇ ਵਿੱਚ ਵੀ, ਕੁਝ ਅਕਾਊਂਟਸ ਇਹਨਾਂ ਦੇ I think ਇੱਕ ਔਰ ਬੈਂਕ ਦੇ ਵਿੱਚ, ਮਤਲਬ ਅਲੱਗ-ਅਲੱਗ ਬੈਂਕਸ ਦੇ ਵਿੱਚ ਹੈ। ਸਭ ਤੋਂ ਜ਼ਿਆਦਾ I think Axis ਦੇ ਵਿੱਚ ਨਿਕਲੇ।
ਇਨਵੈਸਟੀਗੇਸ਼ਨ ਹੋ ਗਈ।
ਜੀ, thank you ਜੀ।